ਲੈ ਵੀ ਸ਼ਾਹ ਹੁਣੀ ਹੋ ਗਏ ਨੇ ਤਿਆਰ ਤੇ ਪਰਨਾ ਬੰਨ ਲਿਆ ਵਾ। ਪਹਿਲਾਂ ਬੰਨਿਆ ਸੀ ਪਰ ਇਹ ਵੀ ਥੋੜਾ ਸਹੀ ਨਹੀਂ ਵੱਜਿਆ। ਹੁਣ ਦੁਰੇ ਦੁਰੇ ਮਿਲਿਆ ਅੱਜ ਜੂੜੇ ਤੇ ਪਰਨਾ ਬੰਨਿਆ ਵਾ। ਕਈ ਹੁੰਦੇ ਨਾ ਜੂੜਾ ਮਤਲਬ ਖੋਲ ਕੇ ਨਾ ਸਾਈਡਾਂ ਦੇ ਵਾਲ ਕਰਕੇ ਬੰਨਦੇ ਨੇ ਕਈ ਜਣੇ, ਤੇ ਮੈਂ ਵੀ ਉਦਾਂ ਬੰਨਦਾ ਪਰ ਅੱਜ ਜੂੜੇ ਤੇ ਬੰਨਿਆ। ਕਿਵੇਂ ਲੱਗਾ ਜੂੜੇ ਤੇ ਵੀ ਸਹੀ ਵੱਜਿਆ ਨਾ। ਤੇ ਹੁਣ ਚੱਲੇ ਆਪਾਂ ਕਰਾਫਟ ਬਾਜ਼ਾਰ ਚੱਲੇ ਆ। ਹਰਗੁਣ ਆਪਣੀ ਨੂੰ ਫਿਸ਼ ਵਿਖਾਉਣਾ ਤੇ ਹਰਗੁਣ ਰੋਂਦੀ ਆਈ ਆ, 12 ਵੱਜੀਆਂ ਹੋਣੀਆਂ ਕਿਉਂਕਿ ਇਹ ਬਾਹਰ ਭੱਜਦੀ ਆ। ਕੀ ਆ?
ਫੜ ਕੇ ਲਿਆਂਦਾ, ਸੜਕ ਤੇ ਜਾਂਦੀ ਜਿੱਦਾਂ ਗੱਡੀਆਂ ਵਗਦੀਆਂ।
ਮੈਂ ਵੇਖੀ ਸੀ, ਹੁਣ ਕੁੱਟਣਾ ਬੜਾ ਈ ਤੈਨੂੰ।
ਆਂਟੀ ਕਿੱਦਾਂ ਹੱਸਦੀ?
ਆਂਟੀ ਕਿਦਾਂ ਹੱਸਦਾ ਈ? ਚੱਲ ਆ ਚੱਲੀਏ, ਮੈਂ ਚੱਲਿਆ, ਬਾਏ। ਕਰੋ ਬੱਤੀਆਂ ਬੰਦ ਕਰ ਦੇ, ਬੂਹਾ ਬੰਦ ਕਰ। ਡੈਡੀ ਨੇ ਵੀ ਜਾਣਾ ਹੈ, ਤੁਸੀਂ ਵੀ ਜਾਣਾ?
ਨਾ ਓਕੇ।
ਲੈ ਆਏ ਓਏ ਡੈਡੀ ਅੱਜ ਝੂਟਾ ਲੈਣਗੇ ਵੱਡੇ ਚੰਡੋਲ ਤੇ, ਹਨਾ ਡੈਡੀ ਜੀ? ਡੈਡੀ ਜੀ, ਵੱਡੇ ਭੰਗੂੜੇ ਤੇ ਝੂਟਾ ਲੈਣਾ ਆਹ ਖੜਨਾ ਹੈ, ਲੈ ਲੋ।
ਉਹ ਫੜਨਾ ਮੋਬਾਈਲ ਜਿਹਾ ਤੂੰ।
ਹਰਗੁਣ, ਕੀ ਵੇਖਣਾ ਅੱਜ?
ਮੇਲਾ ਮੇਲਾ।
ਫਿਸ਼ ਆਏ ਨਹੀਂ, ਫਿਸ਼ ਵੇਖਣੀ ਆ। ਜੇ ਉੱਤੇ ਭਾਵੇਂ ਬੰਦ ਹੋ ਗਈ ਹੋਵੇ।
ਭਾਵੇਂ ਬੰਦ ਹੋ ਗਏ ਇਕੱਠੇ ਬੋਲੇ, ਭਾਵੇਂ ਬੰਦ ਹੋ ਗਈ ਹਨਾ।
ਆ ਫਿਰ ਤਾਂ ਬੰਦ ਹੀ ਹੋ ਗਈ ਹੋਣੀ। ਹਰਗੁਣ ਨੂੰ ਮੈਂ ਕੀ ਵੇਖਣਾ? ਕਹਿੰਦੀ ਫਿਸ਼, ਤੇ ਮੈਂ ਫਿਸ਼ ਮੈਂ ਬੰਦ ਹੋ ਗਈ ਹੋਵੇ।
ਵਾਹ, ਵਿੱਚੇ ਭਾਵੇਂ ਰਹਿ ਗਏ।
ਹੈਂ, ਇਹਨੂੰ ਨਾ ਘੜਾ ਜਿਹਾ ਲੈ ਕੇ ਦੇ ਦੇਣੇ, ਵਾਵਾ ਖੇਡਦੀ ਰਹੂਗੀ ਮੱਛੀ। ਭਾਵੇਂ ਇਹ ਬਾਹਰ ਕੱਢ ਕਰਨਾ ਨਾ ਖੇਡੇ ਉਹਨਾਂ ਨਾਲ ਉਹਨਾਂ। ਕੀ ਹੈ, ਕੀ ਹੈ ਡੈਡੀ ਜੀ, ਕੀ ਆਂਦੀ ਹੈ ਸੰਦੀਪ?
ਕਹਿੰਦੇ ਉਹਦਾ ਫੋਨ ਕਰ ਦੋ, ਥੱਲੇ ਆ ਜਾਓ। ਬੰਦਾ ਪੁੱਛੇ ਵੀ ਉਹਨੂੰ ਕਹਿੰਦੇ ਥੱਲੇ ਉਤਰੋ, ਕਾਰ ਥੱਲੇ ਦੱਸ ਉਹਨੂੰ ਤੇ।
ਉਹ ਵੇਖ ਇਹਦੇ ਸੈਂਡਲ ਵੇਖੇ ਹੋਏਗੇ।
ਅਸਲ 'ਚ ਕਹਿਣਾ ਹੈ ਨਾ ਵੀ ਲਵਲੀ ਹੁਣਾਂ ਨੂੰ ਫੋਨ ਕਰਦੇ ਵੀ ਨੀਚੇ ਆ ਜਾਵੇ ਆਪਣੇ, ਉਹ ਧੁਰ ਉੱਪਰ ਰਹਿੰਦੇ ਆ ਨਾ,
ਹੈਗੇ। ਹਾਂ।
ਤੇ ਉਹਨਾਂ ਨੂੰ ਕਹਿਣਾ ਵੀ ਨੀਚੇ ਆ ਜਾਓ ਵੀ, ਤੇ ਇਹ ਕਹਿੰਦੀ ਉਹਨਾਂ ਨੂੰ ਕਹੋ ਥੱਲੇ ਆ ਜਾਓ। ਉਹ ਕੋਈ ਨਹੀਂ ਹਾਲ ਬਈ। ਲੈ ਵੀ ਹੁਣ ਆਪਾਂ ਬੱਸ ਸਟੈਂਡ ਲਾਗੇ ਪਹੁੰਚ ਗਏ ਆ ਤੇ ਲਵਲੀ ਹੁਣੀ ਵੀ ਆ ਗਏ ਨੇ ਇੱਧਰ, ਤੇ ਮਗਰ ਚਾਰ ਜਣੇ ਬੈਠੇ ਅੱਜ। ਮੈਂ ਕਿਹਾ ਲਾਗੇ ਜਾਣਾ, ਮਿੰਟੋ ਮਿੰਟ ਇਦਾਂ ਡੋੜ ਕੇ ਬਹਿ ਜਾਊਗਾ। ਬਹੁਤ ਸੋਹਣਾ ਬਣਿਆ ਹੋਇਆ ਇਹ ਤੇ ਗੱਲ ਹੈ ਕਿ ਬਹਿ ਜਾ ਬਹਿ ਜਾ ਕਰਾਈ ਪਈ ਹੈ ਪੂਰੀ।
ਬੜੀ ਦੁਨੀਆ ਈ।
ਉਹਨਾਂ ਕਮਾ ਦੇਣਾ 50 50।
ਲੈ ਵੀ 50 ਰੁਪਏ ਟਿਕਟ ਆ ਤੇ ਹੁਣ ਚੱਲੇ ਆਪਾਂ। ਐਂਟਰੀ ਵਧੀਆ ਵੈਸੇ, ਬਹੁਤ ਵਧੀਆ।
ਅੱਗੋਂ ਪਤਾ ਨਹੀਂ।
ਉਹ ਕਿੰਨੀ ਖੁਸ਼ੀ ਲਿਆ ਭੱਜੀ ਫਿਰਨ ਦੀ ਇੱਧਰ ਹੀ ਫਿਸ਼, ਉਹ ਬੜੀ ਖੁਸ਼ ਹੋਣ ਡਈ ਆ। ਆ ਜਾ, ਆ ਜਾ, ਆ ਜਾ। ਲੈ ਵੀ ਕਾਫੀ ਲੋਕ ਆਏ ਨੇ, ਗੱਡੀਆਂ ਗੁੱਡੀਆਂ ਤੇ ਕਾਫੀ ਲੱਗੀਆਂ ਨੇ ਇੱਧਰ। ਚੰਡੋਲ ਵੀ ਚੱਲਣ ਡੇ। ਇਸ ਗੇਟ ਰਾਹੀਂ ਬਾਹਰ ਆਉਣਾ ਹੁੰਦਾ ਹੈ ਤੇ ਉਸ ਗੇਟ ਰਾਹੀਂ ਮੈਨੂੰ ਲੱਗਦਾ ਐਂਟਰੀ ਆ ਸ਼ਾਇਦ। ਤੇ ਇਧਰੋਂ ਟਿਕਟ ਲੈ ਲੈਣੇ। ਇੱਧਰ ਇੱਕ ਬੰਦੇ ਦੀ ਟਿਕਟ ਹੈਗੀ ਆ 30 ਰੁਪਈਏ ਆ। ਹੈਂ, ਆਪਾਂ 6 ਜਣੇ ਹਾਂ। ਲੈ ਵੀ ਇਹ ਹੈਗੀ ਐਂਟਰੀ ਟਿਕਟ 30 ਰੁਪਈਏ। ਇਹਦੇ ਚ ਤੁਸੀਂ ਫਿਸ਼ ਵਾਲਾ ਨਹੀਂ ਮੈਨੂੰ ਲੱਗਦਾ ਦੇਖ ਸਕਦੇ। ਤੇ ਹੁਣ ਆਪਾਂ ਟਿਕਟ ਚੈੱਕ ਕਰਾਵਾਂਗੇ ਇੱਥੇ। 6 ਜਣੇ। ਓਕੇ ਬਾਈ। ਆਹ ਹੀ ਨਜ਼ਾਰੇਦਾਰ ਕੰਮ ਹੈ ਕਿ ਆਹ ਵਧੀਆ ਐਂਟਰੀ, ਸਹੀ ਕਿ ਨਹੀਂ ਗੱਲ? ਇਹ ਵੀ ਸੇਲ ਕਰਨ ਵਾਸਤੇ ਲਾਇਆ ਇਹਨਾਂ ਨੇ।
ਆਹੋ, ਉਹਦੀ ਉਹ ਉਹਦੇ 100 ਰੁਪਿਆ।
ਕਿੱਥੇ? ਹਾਂ, 100 ਰੁਪਈਆ, 100 ਰੁਪਈਆ।
ਫਿਸ਼ ਵਾਲੇ ਕੁੜੀ ਨੂੰ ਨਾ
ਹਾਂ, ਆ ਜਾਓ, ਫਿਸ਼ ਵੇਖੀਏ, ਫਿਸ਼ ਆ ਜਾਓ, ਫਿਸ਼ ਵੇਖੀਏ, ਆ ਜਾਓ, ਆ ਜਾਓ। ਫਿਸ਼ ਵੇਖਣੀ ਨਹੀਂ ਆ, ਵੇਖਣੀ ਨਹੀਂ ਕੋਈ ਆਪਣਾ? ਆ ਭੇਜ ਦਿਓ, ਕੋਈ ਗੱਲ ਨਹੀਂ, ਕੋਈ ਨਹੀਂ। ਹਾਂ, ਹੁਣ ਚਾਰ ਜਾਣੇ ਚੱਲੇ ਕਿਉਂਕਿ ਮੈਂ ਤਾਂ ਦੇਖਿਆ ਆ ਤੇ ਇਹ ਤੇ ਆਪਣਾ ਚਾਰੋਂ ਜਾਣੇ ਜਾਣਗੇ, ਮੈਂ ਤੇ ਰਾਜੂ ਰਵਾਂਗੇ ਇੱਥੇ। ਆ ਲਓ।
ਹਰਗੁਣ ਬੜੀ ਖੁਸ਼ ਹੈ। ਚਲੋ ਅੱਗੇ।
ਆਏ ਸੋਹਣੀ ਆ ਫੇਸ।
ਹਰਗੁਣ ਕੀ ਆ? ਹਾਏ,
ਜੀ
ਚੱਲ ਆਜੋ।
ਫੇਸ
ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅੰਮ੍ਰਿਤਸਰ ਸੀ ਨਾ, ਉਹ ਸੇਮ ਹੋਈ ਉਹ।
ਫੇਸ ਵੱਡੀ ਫੇਸ ਆ ਵੱਡੀ ਫੇਸ
ਵੇਖਿਆ ਇਸ ਤਰ੍ਹਾਂ ਇਹਨੇ ਹੁਣ ਕਹੀ ਜਾਣਾ, ਰੋਲਾ ਪਾਈ ਜਾਣਾ।
ਉਧਰ ਲੈ ਗਈ ਆਏ ਫੇਸ ਕਿੰਨੀਆਂ ਫੇਸ।
ਉਧਰ ਵੀ ਆਹ ਕਿਹੜੀਆਂ ਸੋਹਣੀਆਂ ਹਨਾ।
ਹਰਗੁਣ ਕੀ ਆ? ਹਾਏ ਹਾਏ, ਫਿਸ਼।
ਆਏ ਵਿੱਚ
ਹੁਣ ਉਹ ਮੈਗਨੇਟ ਆ ਨਾ, ਮੈਗਨੇਟ ਆ ਨਾ। ਇੱਥੇ ਕੀ ਆ?
ਕੁਛ ਨਹੀਂ ਆਈ।
ਹਾਏ,
ਆਵੇ ਆਵੇ ਆਵੇ, ਕਿੰਨਾ ਵੱਡਾ ਉਹ।
ਆਈ ਇੱਕ ਵੀ
ਆਹ ਉਹ ਟੋਟਲ ਨਾ ਮਗਰਮੱਛ, ਮਗਰਮੱਛ ਜਿੱਦਾਂ ਹੁੰਦਾ।
ਉਹ ਵੇਖੋ, ਥੱਲੇ ਵੀ ਵੇਖੋ।
ਮੈਗਨੇਟ ਹੈ ਮੇਰੇ ਹਿਸਾਬ ਨਾਲ, ਹਨਾ?
ਮੈਨੂੰ ਤੇ ਮਗਰਮੱਛ ਲੱਗਣ ਡਿਆ।
ਆਵੇ।
ਬੇੜੀ ਕਿੰਨੀ ਸੋਹਣੀ ਬਣਾਈ ਨਾ।
ਆਹ ਵਾਲੀ ਬੇੜੀ।
ਆਈ ਵੱਡੇ ਵਾਲੀਆਂ, ਆਈ ਵੱਡੀਆਂ।
ਆਵੇ ਓਏ, ਆ ਕਿੱਡੀਆਂ ਸੋਹਣਾ ਬਲੈਕ ਯੈਲੋ।
ਆਹੋ, ਆਈ
ਆਹੋ, ਇਹ ਸੋਹਣੀਆਂ
ਫਿਸ਼। ਹਾਏ
ਇੱਧਰ ਵੇਖ, ਸੱਪ ਹੀ ਇਹਦੇ ਤੇ।
ਹਾਏ, ਆਹ ਦੇਖੋ, ਸਨੇਕ ਵਰਗੀ ਨਾ ਫਿਸ਼ ਆ, ਹਨਾ?
ਫਿਸ਼।
ਉੱਡਣ ਵਾਲਾ ਸੱਪ ਹੁੰਦਾ
ਫਿਸ਼ ਇਸ ਤਰ੍ਹਾਂ ਨਾ ਸਨੇਕ ਵਰਗੀ ਆ।
ਆਵੇ।
ਹਾਂ, ਤੁਰਦੀ ਵੀ ਉਹਦੇ ਵਾਂਗੂ ਹੀ ਹਨਾ।
ਆਹੋ। ਬਾਕੀ ਪਤਾ ਨਹੀਂ ਹੁਣ ਸਾਨੂੰ।
ਆ ਗਿਆ ਹੀ ਉਦੋਂ ਪਾਣੀ ਵਾਲੇ।
ਐਂਟਰੀ ਹੋ ਗਈ ਅੰਦਰ, ਪਾਣੀ ਵਾਲੇ ਚ ਆ ਗਈਆਂ।
ਹਾਂ,
ਉੱਪਰ ਆਣੀ ਛੱਤ ਤੇ। ਆਏ ਆ
ਤੇਰਾ ਭਲਾ ਹੋ ਜੇ।
ਆ ਵੇਖ ਇੱਧਰ ਹਰਗੁਣ ਉੱਪਰ
ਆਵੇ, ਉਹ ਤੇਰੀ ਵੱਡੀਆਂ ਵੱਡੀ।
ਕਿੰਨੀਆਂ ਸੋਹਣੀਆਂ ਲੱਗਦੀਆਂ ਨਾ। ਇਸ ਤੋਂ ਅੱਗੇ ਵੇਖਿਓ, ਹੋਰ ਵੱਡੀਆਂ, ਹੋਰ ਜ਼ਿਆਦਾ ਵੱਡੀਆਂ।
ਆਵੇ ਆਵੇ, ਵੱਡੀ ਫਿਸ਼।
ਹਾਂ ਵੀ ਬਹੁਤ ਵੱਡੀ, ਉਸ ਤਰ੍ਹਾਂ ਵੇਖਣ ਨੂੰ ਛੋਟੀ ਲੱਗਣ ਦੀ ਆ।
ਕੀ ਆ?
ਆ ਵੇਖ ਹਰਗੁਣ,
ਫੇਸੇ ਆਵੇ ਤੁਰ ਕੇ ਆਓ।
ਆ ਵੀ ਕਿੰਨੀ ਪਿਆਰੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਯਾਰ, ਉੱਪਰ ਨਿੱਕੀਆਂ ਨਿੱਕੀਆਂ। ਹੁਣ ਦੂਸਰੀ ਸਾਈਡ।
ਆਵੇ ਆਜੋ।
ਹਾਏ, ਡਰ ਲੱਗਦਾ ਹੀ ਜਾਣ ਲੱਗੇ।
ਜਾਣਦਾ ਸੀਗਾ ਬਹੁਤ ਮੋਟਾ ਹੁੰਦਾ ਆਵੇ ਹੁਣ ਫੇਸ ਆਵੇ ਮੈਂ ਫੇਸ ਆਵੇ ਫੇਸ।
ਡਰ ਲੱਗਦਾ ਈ। ਨਹੀਂ, ਆਪਾਂ ਨੀ। ਅੱਛਾ ਅੱਛਾ, ਥੱਲੇ ਫਿਸ਼ ਆ। ਆਹੋ।
ਆਵੇ ਫੇਸ।
ਆਹ ਵੇਖੋ ਬੇਸਮੈਂਟ 'ਚ ਵੀ।
ਉਹ ਏਦਾਂ ਨਾ ਫੜ, ਉਂਝ ਉੱਤੇ ਤੁਰਿਆ।
ਮੰਮੀ ਡਰਨ ਦੇ ਆ।
ਸ਼ੀਸ਼ੇ ਬੜੇ ਮੋਟੇ, ਸਾਡੇ ਘਰ ਨਾਲੋਂ ਸ਼ੀਸ਼ੇ ਮੋਟੇ ਆ। ਜਿਹੜੇ ਸਾਡੇ ਘਰ ਸ਼ੀਸ਼ੇ ਪਏ ਉਹਨੂੰ ਮੋਟੇ ਆ। ਆਹੋ ਫੇਸੀ।
ਭੁਲੇਖਾ ਜਿਹਾ ਲੱਗਦਾ ਨਾ। ਆਹ ਕਿੰਨੀਆਂ ਸੋਹਣੀਆਂ। ਆਹੋ। ਆਹ ਵੇਖੋ।
ਆਵੇ ਤੂੰ ਤਾਂ ਨੂੰ ਵੇਖ ਫੇਸ।
ਕਿੰਨੀਆਂ ਵਾ ਇੱਥੇ।
ਇੱਧਰ ਵੀ ਵੇਖ, ਇੱਧਰ ਆਵੇ ਤਾਂ ਆਏ ਫੇਸ।
ਹਾਂ, ਵੇਖ ਹਰਗੁਣ। ਚਲੋ।
ਇੱਧਰ ਲਿਆਵਾਂਗੇ
ਕਿੰਨਾ ਪਿਆਰਾ ਫਰਨੀਚਰ ਦਾ ਸਮਾਨ ਹਨਾ ਸਾਰਾ।
ਆਹੋ, 15 ਅਗਸਤ ਹੈ ਨਾ, ਤਾਂ ਕਰਕੇ ਇਹਨੇ ਤਿਰੰਗੇ ਵਾਂਗੂ ਬਣਾ ਕੇ ਨਾ ਲਾਈਆਂ ਨੇ ਟਿਊਬਾਂ। ਮੈਂ 15 ਅਗਸਤ ਕਰਕੇ ਟਿਊਬਾਂ ਇਹਨੇ ਤਿਰੰਗੇ ਵਾਂਗੂ ਬਣਾ ਕੇ ਲਾਈਆਂ। ਹੈਂ। ਇਹ ਮੌਤ ਆ ਭਰਾ ਮੇਰੀ। ਉਹ ਭਜਾਤਾ ਹੀ ਹੋਵੇ ਹੈਂ। ਹਰਗੁਣ ਥੋੜੀ ਵੱਡੀ ਹੋਏਗੀ ਨਾ, ਫਿਰ ਇਹਦੇ ਵਿੱਚ ਭਾਲ ਦਾਂਗੇ ਹਨਾ ਇਹਦੇ ਵਿੱਚ। ਹਰਗੁਣ ਵਾਸਤੇ ਮੈਂ ਕਿਹਾ ਪੰਘੂੜੇ ਬਹੁਤ ਆ, ਪਰ ਇਹਨੂੰ ਜਾਚ ਨਹੀਂ ਹੂਟਾ ਲੈਣ ਦੇ ਨੇ, ਬਹਿਣਾ ਨਹੀਂ ਤੇ ਆ ਇਹਦੇ ਵਿੱਚ ਬਹਿ ਸਕਦੇ, ਨਾਲ ਨਾਲ ਇੱਕ ਜਣਾ ਬਹਿ ਜੇ। ਮੈਂ ਕਿਹਾ ਕਾਫੀ ਜ਼ਿਆਦਾ ਆਈਡੀਆ ਹੈਗੀਆਂ ਨੇ, ਆਹ ਦੇਖ ਸਕਦੇ ਤੁਸੀਂ ਕਿੰਨੀਆਂ ਨੇ। ਭੂਤ ਬੰਗਲਾ ਵੀ ਹੈਗਾ ਵਾ ਕਿ ਆਹ ਭੂਤ ਬੰਗਲਾ ਕੀ ਹੈ, ਉਹੀ ਹੈਗੇ ਹਨਾ। ਆ ਜਹਾਜ਼ ਵਾਲਾ ਵੀ ਹੈਗਾ ਜੀ ਉਹ ਗਾੜੀ, ਪਰ ਬੱਚਿਆਂ ਵਾਲੇ ਜ਼ਿਆਦਾ ਲੱਗੇ ਹੋਏ ਆ। ਚਲੋ ਵਧੀਆ ਹੈ, ਆਪਾਂ ਆਪਣੀ ਟਾਈਮ ਤੇ ਵਾਧੂ ਹੂਟੇ ਅੜ ਰਹੇ। ਹੁਣ ਹਰਗੁਣ ਦਾ ਟਾਈਮ ਹੈ, ਹਰਗੁਣ ਨੂੰ ਦੇਖਦੇ ਆ ਕਿਤੇ ਮਤਲਬ ਜਾਂ ਗੱਡੀ ਤੇ ਜਾਂ ਕਿਸੇ ਨਾ ਕਿਸੇ ਚੀਜ਼ ਤੇ ਹੂਟਾ ਦਵਾਉਣੇ ਆ ਉਹਨੂੰ। ਹਰਗੁਣ ਕੀ ਆਂਦੀ ਆ? ਹੂਟਾ ਲੈਣਾ ਆ?
ਆ ਘੋੜਾ
ਇਹ ਕਿੱਥੇ ਲੈਣਾ ਹੂਟਾ? ਹੂਟਾ ਲੈਣਾ ਆ ਗੱਡੀ ਤੇ ਹੂਟੇ।
ਘੋੜੇ ਤੇ ਆਉਣਾ ਦੋ ਹੁਣ ਵੇਖ ਕਿਤੇ।
ਆਏ ਹੋਏ ਚਾ, ਬਾਏ ਬਾਏ। ਆ ਕਮਾਓ ਹਰਗੁਣ, ਆ ਕਮਾਓ, ਆਵੇ ਆ ਕਮਾਓ।
ਬਾਏ ਬਾਏ।
ਬਸ ਲੱਗ ਗਈ ਉਹ ਨਾਰੇ, ਲੱਗ ਗਈ, ਲੱਗ ਗਈ ਮੇਰੀ ਹਰਗੁਣ। ਹੈਲੋ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਬਾਏ, ਆ ਗਿਆ, ਆ ਗਿਆ, ਡਰ ਗਈ ਹੁਣ ਬਸ। ਚਲੋ ਆਜੋ ਆਜੋ ਆਜੋ। ਚਾ ਬਹੁਤ ਹੈ, ਬਹੁਤ ਵੀਰੇ। ਚਲੋ ਬਾਚ, ਚਲੋ ਆਜੋ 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 ਆਜੋ। ਬਚ ਬਚ ਕਬਚ ਕਬਚ। ਇਹਦੇ ਵਿੱਚ ਵੀ ਡਰ ਗਈ, ਕਹਿੰਦੀ ਮੈਂ ਨਹੀਂ ਲੈਣਾ ਹੂਟਾ, ਜਲਦੀ ਉਤਰ ਕੇ ਆ ਗਈ ਹੈ। ਆ ਊਠ ਵੀ ਲਿਆਂਦਾ ਇਹਨਾਂ ਰਾਜਸਥਾਨ ਤੋਂ ਫੜ ਕੇ। ਹੈਂ, ਮੈਂ ਊਠ ਵੀ ਲਿਆਂਦਾ ਇਹਨਾਂ ਰਾਜਸਥਾਨ ਤੋਂ ਫੜ ਕੇ।
10 ਰੁਪਏ, 10 ਰੁਪਏ, 10 ਰੁਪਏ।
ਲੈ ਵੀ 10 ਰੁਪਏ ਦੀ ਸੇਲ ਆ ਗਈ ਆ।
ਹਰ ਮਾਲ ਛੱਡ, 10 ਰੁਪਏ, 10 ਰੁਪਏ।
ਆ ਕਿੱਡਾ ਵਧੀਆ ਜਿਹਾ ਬਣਿਆ ਹੋਇਆ ਤਿਤਲੀ ਜਿਹਾ। ਹਰਗੁਣ ਖੁਸ਼ ਹੋ ਗਈ, ਹੋਰ ਕੀ ਚਾਹੀਦਾ ਕਿ ਨਹੀਂ ਹਰਗੁਣ? ਓਏ ਆਏ ਆ ਗਏ, ਪਾਣੀ ਨਾ ਬੜਾ। ਉਹ ਆ ਵੇ ਇੱਧਰ ਵੇਖੀ।
ਹਾਂਜੀ, ਪਾਣੀ ਪਿਆ ਵਿੱਚ?
ਪਾਇਆ ਆਪ ਉਹਨਾਂ
ਉਹ ਨਹੀਂ,
ਨਹੀਂ, ਪਾਣੀ ਮੀਂਹ ਨਾ ਪੈ ਕੇ ਨਾ ਉਹ
ਆਪ ਪਾਇਆ ਹਵਾ ਨਾ ਉੱਡ ਮੀਂਹ ਨਾ ਨਹੀਂ, ਉਹਨਾਂ
ਮੀਂਹ
ਘੁਲ ਗਿਆ
ਨੇ ਆਪ ਪਾਇਆ ਵਾ, ਆਪ ਹੀ ਹਵਾ ਦੇ ਨਾਲ।
ਨਾ ਪੈ ਗਿਆ ਵਾ।
ਕਾਗਜ਼ ਗਲ ਗਿਆ ਏ।
ਉਹ ਭਰਾਵਾ, ਉਹ ਚ ਨਹੀਂ ਫਿਰ ਪਾਇਆ ਹੈ, ਉਹ ਪਰਲੇ ਚ ਨਹੀਂ ਪਾਇਆ ਤੇ ਉਹਦੇ ਚ ਨਹੀਂ ਪਾਇਆ, ਉਹ ਪਰਲੇ ਚ ਉਹ ਨਹੀਂ ਪਾਇਆ।
ਇਹਦੇ ਵਿੱਚ, ਇਹਦੇ ਚ ਨਹੀਂ ਪਾਇਆ, ਇਹ ਚ ਪਾਇਆ ਉਹਨੇ, ਇਹਦੇ ਚ ਪਾਇਆ ਵਾ।
ਹੁਣ ਬਸ ਹੀ ਆ, ਸੌਰੀ।
ਦੱਸ ਉਹਨਾਂ
ਪਾਣੀ ਦੇ ਨਾਲ ਭਰ ਗਿਆ ਉਦਾਂ ਹੀ ਯਾਰ। ਮੈਨੂੰ ਨਾਸ਼ਤਾ ਮੈਂ ਕਹਿੰਦਾ ਲਵਲੀ ਰਾਈ ਮਹਾ ਆਦੀਵਾਸੀ ਤੇਲ ਆਇਆ ਵਾ, ਇਹਨਾਂ ਨੂੰ ਪੁੱਛੋ ਵੀ ਅੰਬਾਨੀ ਦੇ ਮੁੰਡੇ ਦੇ ਕਿਉਂ ਨਹੀਂ ਵਾਲ ਆਉਂਦੇ ਹੈਂ?
ਉਹਨੇ ਲਿਆ ਨਹੀਂ ਹੋਣਾ, ਉਹਨੇ ਲਿਆ ਨਹੀਂ ਹੋਣਾ ਤੇਲ।
ਹਨਾ, ਉਹਨਾਂ ਕੋਲ ਇੰਨਾ ਰੁਪਈਆ ਕਿ ਨਹੀਂ? ਸਹੀ ਕਿ ਨਹੀਂ ਗੱਲ?
ਉਹ ਸਸਤੀਆਂ ਚੀਜ਼ਾਂ ਨਹੀਂ ਨਾ ਖਰੀਦਦੇ।
ਅੱਛਾ ਸਸਤੀ, ਉਹ ਤੁਹਾਡੀ ਪਾਸ ਸਮੈਲ ਹੀ ਬੜੀ ਹੈ ਤੇ ਹਨਾ।
ਇਧਰੋਂ ਉਹ ਆ ਗਿਆ।
ਕੀ ਆ ਇਹਦਾ ਤੇ ਇਹਨੂੰ ਕੋਈ ਬੰਦਾ ਝਾਂਜਰਾਂ ਝੁੰਝਰਾਂ ਪਾਉਂਦਾ ਕੋਈ ਕਿ ਨਹੀਂ? ਮੈਂ ਇਹਨੂੰ ਕੋਈ ਝਾਂਜਰਾਂ ਝੁੰਝਰਾਂ ਪਾਉਂਦਾ ਹੈ ਵੀ ਮਾੜਾ ਮੋਟਾ ਖੜਾਕਦਾ ਤੇ ਪਤਾ ਲੱਗੇ। ਇਹਦੇ ਕੋਈ ਪਤਾ ਨਹੀਂ ਕਿਹਦੇ ਉੱਤੇ ਡਿੱਗ ਪੈਣਾ ਇਹਨੇ ਨਹੀਂ। ਇੱਧਰ ਆ ਦੇਖੋ, ਕਾਫੀ ਤਰ੍ਹਾਂ ਦੇ ਸੋਫੇ ਮਿਲਦੇ ਆ, ਦੇਖੋ ਲੱਗੇ ਹੋਏ ਆ, ਦੇਖੋ ਸਾਰੇ ਲੱਕੜ ਦੇ ਬਣੇ ਹੋਏ ਆ। ਓਏ ਤੇ ਇੱਥੇ ਰਾਜੂ ਹੂਟਾ ਲੈ ਕੇ ਵੇਖਣਾ ਸੀ। ਆੜੀ ਆ ਜਿਹੜੀ ਉਹ ਨਾਟਕਾਂ ਵਿੱਚ ਭੂਤਾਂ ਵਾਲੀ ਫਿਲਮਾਂ 'ਚ ਨਹੀਂ ਹੁੰਦੀ ਦੀ ਕੁਰਸੀ ਆ। ਧਿਆਨ ਨਾਲ, ਧਿਆਨ ਨਾਲ, ਹਾਂ ਹਾਂ, ਬਹਿ ਜਾ ਬਹਿ ਜਾ ਬਹਿ ਜਾ, ਚੱਲ ਜੀ ਬਹਿ ਜਾ ਬਾਈ, ਲੋ ਲੋ ਰੋਜ਼ ਰੋਜ਼ ਚਲੋ।
ਆਂਟੀ ਡਰ ਗਏ।
ਕੀ ਆ
ਵਧੀਆ ਹਨਾ, ਚੈਨ ਜਿਹਾ ਹੁੰਦਾ ਹੀ।
ਹੈ ਆਉਂਦਾ ਜਾਣ, ਉਹ ਟੋਟੀ ਨਾ ਜਾਵੇ ਹੈਂ। ਚਲੋ ਉੱਤਰ ਜੀ ਹੁਣ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ, ਚੱਲ।
ਮੰਮੀ ਨੂੰ ਆ ਲਿਆ ਦੀ ਘਰ
ਉਹਨੇ 6000 ਤੋਂ ਸ਼ੁਰੂ ਕਰਨੀ, 6 ਤੇ ਨਹੀਂ ਜ਼ਿਆਦਾ ਮਹਿੰਗੀ ਹੋਣੀ ਵੈਸੇ।
ਆਹੋ।
ਕੀ ਲੈਣਾ ਆ? ਹੈ ਮੰਮਾ ਦੇ ਓਏ, ਓ ਮੰਮਾ ਆਈ, ਮੰਮਾ ਆ ਜਾਓ ਆ ਜਾਓ, ਆਈ ਮੰਮਾ, ਮੰਮਾ ਕਿੱਥੇ ਆ?
ਆ ਗਈ।
ਆਈ ਮੰਮਾ ਆਈ। ਲੈ ਵੀ ਉਧਰਲੀ ਸਾਈਡ ਵੀ ਦੁਕਾਨਾਂ ਲੱਗੀਆਂ, ਆਪਾਂ ਉਧਰਲੀ ਸਾਈਡ ਨਹੀਂ ਗਏ, ਆਪਾਂ ਇੱਧਰਲੀ ਸਾਈਡ ਘੁੰਮ ਘੰਮ ਕੇ ਆ ਗਏ ਬਹੁਤ ਪਿੱਛੇ ਤੱਕ ਆ। ਹੁਣ ਆਪਾਂ ਚੱਲੇ ਆ ਘਰੇ ਬਸ।
ਖਾਈਏ।
ਚਲੋ ਵਿਖਾ ਦਿਓ ਵਿਖਾ ਦਿਓ ਵਿਖਾ ਦਿਓ ਵਿਖਾ ਦਿਓ।
ਆਵੇ ਹਰਗੁਣ, ਜਿਹੜੇ ਘਰੇ ਡੋਗੀ ਨਹੀਂ ਖੜੇ ਨਿੱਕੇ ਨਿੱਕੇ, ਆਹ ਡੋਗੀ ਇਹ ਵੱਡੇ ਹੀ ਸਗੋਂ ਹਨਾ, ਆਹ ਵੱਡੇ ਹੀ ਹਨਾ, ਆਹ ਸੋਹਣੇ ਹੀ ਆ ਇਹ ਡੋਗੀ।
ਇਹ ਨਹੀਂ ਹਿੱਲ ਰਿਹਾ ਤਾਰ ਹੀ ਹਿੱਲੀ।
ਡੋਗੀ ਇਹ ਉਹ
ਆ ਵੇਖੋ ਵਿਚਾਰੇ ਦੇ ਸੱਟ ਲੱਗ ਗਈ ਜੇ।
ਓਹੋ ਹੋ ਹੋ, ਲਿਆਂਦੀ ਨੀ, ਲਾ ਦੇਣੀ ਚਾਹੀਦੀ।
ਆਵੇ ਹਲਦੀ ਨਹੀਂ ਲੈ ਕੇ ਆਏ।
ਉਹਦਾ ਘੱਗੜੀ ਖੋਲ ਦੇ।
ਘੱਗਰਾਂ ਦਾ ਉਹਦਾ ਘੱਗਰ ਖੋਲਤਾ ਸੀ। ਹਰਗੁਣ, ਇਹ ਕੀ ਆ? ਇਹ ਕੀ ਆ?
ਇਹ ਤੇ ਮੇਰੇ ਨਾਲ।
ਆਚੀ
ਨਹੀਂ, ਓਦਾਂ ਤੁਹਾਨੂੰ ਦੱਸਣ ਦੀ ਆਵਾਜ਼ ਦਿੰਦੀ।
ਹੈ ਸਹੀ, ਘਰੇ ਘਰੇ ਹੈਗਾ ਆ।
ਆਹੋ, ਨਹੀਂ, ਓਦਾਂ ਵੀ ਦੱਸਣ ਦੀ ਪਾਪਾ ਨੂੰ।
ਮੰਮੀ ਕਹਿੰਦੇ ਹੁਣ ਮੈਨੂੰ ਲੱਗ ਗਈ ਆ ਪਿਆਸ, ਤੇ ਇੱਥੋਂ ਹੁਣ ਪਾਣੀ ਦੀ ਬੋਤਲ ਲੈ ਲੈਂਦੇ ਆ ਇੱਕ ਮੰਮੀ ਵਾਸਤੇ ਇੱਥੋਂ। ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਕਿੰਨੇ ਦੀ? ਅੱਛਾ, ਤੁਸੀਂ ਤਾਂ ਫਿਰ ਪੰਜਾਬੀ ਜੇ ਤੇ ਫਿਰ ਤਾਂ ਕੋਈ ਚੱਕਰ ਨਹੀਂ। ਲੈ ਵੀ 20 ਰੁਪਏ ਦੀ ਮਿਲੀ ਹੈ, ਜ਼ਿਆਦਾ ਮਹਿੰਗੀ ਨਹੀਂ ਮਿਲੀ ਕਿਉਂਕਿ ਪੰਜਾਬੀ ਸੀਗਾ ਭਰਾ, ਇਹ ਇੱਥੋਂ ਦਾ ਸੀਗਾ, ਲੋਕਲ ਸੀਗਾ। ਲੈ ਵੀ ਹੁਣ ਆਪਾਂ ਚੱਲ ਪਏ ਆ ਘਰਾਂ ਨੂੰ। ਪਾਣੀ ਪੀਣਾ ਹੈਗਾ ਆ? ਪੀਣਾ ਮੰਮੀ ਵਾਲ? ਚੱਲ ਵੀ ਚੱਲ ਪਏ ਆ ਹੁਣ।
ਪੀ ਲੈਣ ਦੀ ਚੱਕਰ ਲਾ ਲੈਣਾ।
ਪੀ ਲਓ, ਪੀ ਲਓ, ਪੀ ਲਓ।
ਪਹਿਲਾਂ ਤਾਂ
ਕਰ ਲਾ ਤੇ।
ਪੌਪਕੌਰਨ ਮੈਨੂੰ ਦੇ ਦਿਓ।
ਹਰਗੁਣ ਜੋਗੇ ਰਹਿਣ ਦੇ ਥੋੜਾ।
ਬੱਲੇ ਬੱਲੇ ਬੱਲੇ, ਜਦੋਂ ਮੈਂ ਖਾਣ ਦੀ ਮੈਂ ਕਿਹਾ ਨਾ ਮੈਂ ਖਾਣੇ, ਮੈਂ
ਨਹੀਂ, ਮੈਂ ਹਰਗੁਣ
ਮੈਂ ਉਹਨੂੰ
ਐਡਾ ਡੈਣ ਹੋ
ਜੋਗੇ ਰਹਿਣ।
ਦਿੱਤੇ ਮਾਸਾ ਕਿ ਉਹਨੇ ਦਿੱਤੇ ਉਹਨੇ ਕਿ
ਗਿਆ ਹੈ। ਲਫਾਫਾ ਤੇ ਭਰਿਆ ਤੁਸੀਂ ਖਾਦੇ।
ਆਹ ਲਿਫਾਫਾ ਕੁਇੰਟਲ ਆ।
ਐਲਾ।
ਲੈ ਵੀ ਆਈਓ, ਲੈ ਇਹਨਾਂ ਤਾਣ ਤਾਈਓ ਕੱਪੜੇ ਜੇ ਇਹਨਾਂ ਨੇ।
ਨੰਗ ਚਲੀ ਸਸਤੀ ਨਾਲ।
ਆ ਵੇ ਇਹਨਾਂ ਜੇ ਘਾਹ ਘਾਹ ਪੁੱਟ ਕੇ ਤੇ ਲਾਈਆਂ ਤੇ ਹੈਗੀਆਂ ਦੁਕਾਨਾਂ ਦੁਕਾਨਾਂ।
ਆਹੋ, ਜੇ ਉਹਨਾਂ ਨੇ ਥੱਪੜ ਜਤਾਣੇ ਆ।
ਆਏ
ਮੈਂ
ਇਹਨਾਂ ਨੇ ਭਾਂਡੇ ਸਾਰੇ ਰੱਖ।
ਮੈਂ ਕਹਿੰਦਾ ਮੈਂ ਤੱਪੜ ਜਿਹੇ ਵੀ ਕਿੱਡੇ ਹਿਸਾਬ ਨਾਲ ਤਾਣੇ ਹੁੰਦੇ ਹਨਾ, ਵੇਖ ਲਓ ਲੰਘ ਨਹੀਂ ਸਕਦਾ ਬੰਦਾ ਜੇ ਮਰਜ਼ੀ ਹੋ ਜਾਏ ਉਸ ਹਿਸਾਬ ਨਾਲ ਨਾ ਪੂਰਾ ਕਵਰ ਕੀਤਾ ਹੁੰਦਾ।
ਉਹ ਰਾਤ ਸੁੱਤਿਆਂ ਸੁੱਤਿਆਂ ਚੁੱਕ ਕੇ ਲੈ ਫਿਰ ਇਹਨਾਂ ਨੂੰ ਤਾਂ ਲੁੱਟੀ ਦੇ।
ਦੁਕਾਨਾਂ ਲੱਗ ਗਈਆਂ ਭਾਈ। ਇਹ ਕਈ ਜਣੇ ਪੁੱਛਦੇ ਵੀ ਕਦੋਂ ਕੁ ਦੁਕਾਨਾਂ ਲੱਗਣੀਆਂ, ਦੁਕਾਨਾਂ ਲੱਗ ਗਈਆਂ ਜੇ
ਆ ਮੈਨੂੰ ਦੱਸਣ ਦੇ ਸੀ।
ਕੱਲੀਆਂ ਅੰਦਰ ਤੱਕ ਇਹਦੇ ਘੁੰਮ ਕਰੋਕਰੀ।
ਤੁਸੀਂ ਸਵੇਰੇ ਆਣ ਕੇ ਕਰੈਕਰੀ ਦਾ ਕਿ ਕਿਹੜਾ ਸਮਾਨ ਹੁੰਦਾ, ਕਰੈਕਰੀ ਹੁੰਦਾ ਨਾ ਆ, ਕਰੋਕਰੀ, ਕਰੋਕਰੀ ਦਾ ਸਮਾਨ ਖੜ ਸਕਦੇ ਤੁਸੀਂ ਭਾਈ, ਕਰੋਕਰੀ ਦਾ ਸਮਾਨ ਤੁਸੀਂ ਖੜ ਸਕਦੇ ਇਹਨੂੰ। ਲੈ
ਫੋਨ ਘਰੇ ਆ।
ਇਹ ਕੋਈ ਗੱਲ ਆ? ਇਹ ਕੋਈ ਗੱਲ ਕੀਤੀ?
ਹੁਣ ਫੁੱਲੇ ਮੁੱਕ ਗਏ ਨਾ ਹੁਣ।
ਘਰੇ ਪਹੁੰਚ ਗਏ ਆ ਤੇ ਤੁਹਾਨੂੰ ਮੈਂ ਦੱਸਦਾ ਵਾਂ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜਿਹੜੇ ਬਟਾਲੇ ਵਾਲੇ ਲੋਕਲ ਹੈਗੇ ਨੇ, ਸਾਰੇ ਜਣੇ ਜਾ ਕੇ ਜ਼ਰੂਰ ਦੇਖ ਕੇ ਆਇਓ ਵੀ ਵਧੀਆ ਲੱਗਾ, ਬੱਚੇ ਖੁਸ਼ ਹੋ ਜਾਣਗੇ, ਫਿਸ਼ ਵਗੈਰਾ ਦੇਖ ਲੈਣਗੇ, ਹੋਰ ਕੀ ਹੈ। ਤੇ ਲਵਲੀ ਹੋਣਾ ਦੇ ਘਰੇ ਉਤਾਰਤਾ, ਕਹਿੰਦੇ ਅਸੀਂ ਰੋਟੀ ਖਾ ਕੇ ਤੇ ਆਉਂਦੇ, ਮੈਂ ਕਿਹਾ ਆ ਜਾਓ ਇੱਧਰ ਰਾਤ ਰਹਿ ਪਿਓ ਵੀ, ਤੇ ਕਹਿੰਦੇ ਆਉਂਦੇ ਆ। ਤੇ ਕਿੱਦਾਂ ਰਿਹਾ ਫਿਰ?
ਬਹੁਤ ਵਧੀਆ।
ਵਧੀਆ। ਮੈਂ ਆਖਣਾ ਵੀ ਬੱਚਿਆਂ ਵਾਸਤੇ, ਮੈਂ ਕਿਹਾ ਵਧੀਆ, ਸਾਰੇ ਜਣੇ ਜ਼ਰੂਰ ਆਏ, ਮੈਂ ਕਿਹਾ ਜਿਹੜੇ ਬਟਾਲੇ ਵਿੱਚ ਰਹਿੰਦੇ ਨੇ ਕਿ ਨਹੀਂ।
ਹੂੰ।
ਹਾਂਜੀ, ਇੱਕ ਮੰਜਾ ਉਧਰ ਸਾਈਡ ਡਾਲ ਲੈਂਦੇ, ਪਰਲੀ ਸਾਈਡ ਉਧਰ।
ਉਹ ਹੈਲੋ ਕਾਂਦੀ। ਹੈਲੋ।
ਇਹ ਕਾਂਡੀ ਹੁਣ ਮੰਮੀ ਲੈ ਗਏ ਆਪਣਾ ਆਹ ਵਾਲਾ ਸਮਾਨ, ਦੋ ਆਹ ਕਲਿੱਪ 'ਚ ਇੱਕ ਆ ਤੇ ਦੋ ਆ ਚੁੰਡੀਆਂ ਹੀ ਲੈ ਕੇ ਆ। ਆਹ ਚੀਜ਼ਾਂ ਮੇਰੇ ਹਿਸਾਬ ਨਾਲ 10 ਕੁ ਰੁਪਏ ਦੀਆਂ, 10 ਵਾਲੀਆਂ, ਆਹ ਮਹਿੰਗੀ ਹੁਣ 20 ਵਾਲੀ, ਆਹ ਵੀ 20 ਵਾਲੀ ਹੁਣ ਮੇਰੇ ਹਿਸਾਬ ਨਾਲ। ਲਵਲੀ ਨੇ ਕੋਈ ਚੀਜ਼ ਨਹੀਂ, ਲਵਲੀ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਜੇ ਤੈਨੂੰ ਕੋਈ ਪਸੰਦ ਆ ਚੀਜ਼ ਤੇ ਤੂੰ ਲੈ। ਕਹਿੰਦੀ ਭਾਜੀ ਮੈਨੂੰ ਪਸੰਦ ਹੀ ਨਹੀਂ ਆ ਇੱਥੋਂ। ਕਹਿੰਦੀ ਮੈਂ ਲੈ ਆਈ ਆ, ਕੰਧ ਸਾਹਿਬ ਗੁਰਦੁਆਰੇ ਦਰਸ਼ਨ ਕਰਨ ਗਈ ਸੀ ਤੇ ਉੱਥੋਂ ਲੈ ਆਈ ਆ। ਮੈਂ ਕਿਹਾ ਚਲੋ ਸਹੀ ਆ। ਚਲੋ ਠੀਕ ਆ ਜੀ। ਜੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।